ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। Crime ਦੇ ਨਾਲ ਜੁਰਮ ਦੀ ਦੁਨੀਆ ਦੀਆਂ ਅਲੱਗ-ਅਲੱਗ ਕਹਾਣੀਆਂ, ਅਲੱਗ-ਅਲੱਗ ਕਿੱਸੇ, ਹਰੇਕ ਕਹਾਣੀ ਦੂਸਰੀ ਤੋਂ ਬਿਲਕੁਲ ਡਿਫਰੈਂਟ ਆ, ਉਹਦੇ ਪਾਤਰ ਡਿਫਰੈਂਟ ਨੇ, ਉਹਦੇ ਕਾਰਨ ਉਸ ਜੁਰਮ ਦੇ ਡਿਫਰੈਂਟ ਨੇ ਤੇ ਜਗ੍ਹਾ ਡਿਫਰੈਂਟ ਆ। ਇਹ ਕਹਾਣੀ ਆਪਾਂ ਨੂੰ ਲੈ ਕੇ ਜਾ ਰਹੀ ਆ ਕੁਵੈਤ, ਇੱਕ ਬਹੁਤ ਹੀ ਅਮੀਰ ਦੇਸ਼, ਹੁਣ ਤਾਂ ਦੁਨੀਆ ਦੇ ਇੱਕ ਤਰ੍ਹਾਂ ਨਾਲ ਸਭ ਤੋਂ ਜ਼ਿਆਦਾ ਅਮੀਰ ਦੇਸ਼ਾਂ ਦੇ ਵਿੱਚੋਂ ਇੱਕ, ਪਰ ਇੱਕ ਦੂਸਰੀ ਚੀਜ਼ ਵੀ ਹੈਗੀ ਆ ਉਹਨਾਂ ਕੁਝ ਕੰਟਰੀਜ਼ ਦੇ ਵਿੱਚੋਂ ਇੱਕ ਜਿੱਥੇ ਜਿਹੜਾ crime ਆ, ਜੁਰਮ ਬਹੁਤ ਹੀ ਘੱਟ ਹੁੰਦਾ, ਕਿਉਂਕਿ ਸਜ਼ਾਵਾਂ ਜਿਹੜੀਆਂ ਹੈਗੀਆਂ ਨੇ ਬਹੁਤ ਹੀ ਸਖਤ ਨੇ। ਉੱਥੋਂ ਦੀ ਇੱਕ ਘਟਨਾ, ਦੋ ਹਜ਼ਾਰ ਨੌਂ ਦੀ ਇਹ ਘਟਨਾ ਵਾ, ਜਿਹਨੇ ਇਕੱਲੇ ਕੁਵੈਤ ਨੂੰ ਨਹੀਂ ਪੂਰੀ ਦੁਨੀਆ ਨੂੰ ਉਸ ਟਾਈਮ ਹਿਲਾ ਦਿੱਤਾ ਸੀ। ਇਹੋ ਜਿਹਾ ਇਹ ਜੁਰਮ ਹੋਇਆ ਸੀ ਉੱਥੇ, ਪੂਰੀ ਦੁਨੀਆ ਦੇ ਵਿੱਚ ਇਸ ਦੀਆਂ ਗੱਲਾਂ ਹੋਈਆਂ, ਪੂਰੇ ਦੁਨੀਆ ਦੇ ਅਖਬਾਰਾਂ, ਮੀਡੀਆ ਨੇ ਇਸ ਖਬਰ ਨੂੰ ਕਵਰ ਕੀਤਾ। ਕੀ ਸੀ ਕਹਾਣੀ, ਕੀ ਸੀਗਾ ਜੁਰਮ, ਚੱਲਦੇ ਹਾਂ ਉਸ ਕਹਾਣੀ ਵੱਲ। ਇੱਕ ਫੈਮਿਲੀ ਆ, ਇੱਕ ਜੋੜਾ ਕੁਵੈਤ ਦੇ ਵਿੱਚ ਰਹਿ ਰਿਹਾ, ਛੱਤੀ ਸਾਲ ਦੇ ਜ਼ਈਦ ਜਫੀਰਾ ਤੇ ਉਹਨਾਂ ਦੇ ਤੇਈ ਸਾਲ ਦੇ ਪਤਨੀ ਨੇ ਨਾਸਰਾ ਯੂਸਫ ਅਲੈਂਜ਼ੀ, ਤੇ ਇਸ ਤੋਂ ਬਾਅਦ ਦੋ ਬੱਚੇ ਇਹਨਾਂ ਦੇ, ਦੋ ਲੜਕੇ, ਤੇ ਜਿਹੜੇ ਦੋਨੇ ਇਹਨਾਂ ਦੇ ਲੜਕੇ ਨੇ ਉਹ ਦੋਨੇ ਹੀ ਸਰੀਰਕ ਰੂਪ ਦੇ ਉੱਪਰ ਸਹੀ ਨਹੀਂ ਹੈਗੇ, ਮਤਲਬ ਕਿ ਉਹਨਾਂ ਦੋਨਾਂ ਨੂੰ ਐਕਸਟਰਾ ਕੇਅਰ ਦੀ ਲੋੜ ਆ। ਤੇ ਇੱਕ ਹੁੰਦਾ ਕਿ ਨਾਰਮਲ ਹੈਲਦੀ ਬੱਚਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਇੱਕ ਤੰਦਰੁਸਤ ਬੱਚੇ ਦਾ ਜਨਮ ਹੋਇਆ, ਪਰ ਇਹ ਦੋਨੇ ਹੀ ਬੱਚੇ ਜਿਹੜੇ ਸੀਗੇ ਇਹ ਦੋਨੇ ਸਰੀਰਕ ਰੂਪ ਦੇ ਉੱਪਰ ਤੇ ਕੁਛ ਹੱਦ ਤੱਕ ਮਾਨਸਿਕ ਤੌਰ ਦੇ ਉੱਪਰ ਪੂਰੀ ਤਰ੍ਹਾਂ ਨਾਲ ਤੰਦਰੁਸਤ ਨਹੀਂ ਸੀ। ਇਹਨਾਂ ਨੂੰ ਨਾਰਮਲ ਬੱਚਿਆਂ ਨੂੰ ਜਿੰਨੀ ਕੇਅਰ ਚਾਹੀਦੀ ਆ ਉਸ ਤੋਂ ਜ਼ਿਆਦਾ ਕੇਅਰ ਚਾਹੀਦੀ ਸੀ। ਤੇ ਹੁਣ ਕਿਉਂਕਿ ਰੋਟੀ ਪਾਣੀ ਦਾ ਵੀ ਫਿਕਰ ਹੁੰਦਾ, ਰੋਜੀ ਰੋਟੀ ਵੀ ਕਮਾਉਣੀ ਆ, ਤਾਂ ਰੋਜੀ ਰੋਟੀ ਕਮਾਉਣ ਦੀ ਜ਼ਿੰਮੇਵਾਰੀ ਹੈਗੀ ਆ ਛੱਤੀ ਸਾਲ ਦੇ ਜ਼ਈਦ ਜਫੀਰਾ ਦੇ ਉੱਪਰ, ਤੇ ਇਹਨਾਂ ਬੱਚਿਆਂ ਦੀ ਪੂਰੀ ਦੀ ਪੂਰੀ ਪਰਵਰਿਸ਼, ਦੇਖ ਰੇਖ, ਖਾਣਾ ਪਾਣੀ, ਹੋਰ ਸਭ ਕੁਝ ਦੀ ਜ਼ਿੰਮੇਵਾਰੀ ਹੈਗੀ ਆ ਤੇਈ ਸਾਲ ਦੇ ਨਾਸਰਾ ਯੂਸਫ ਅਲੈਂਜ਼ੀ ਦੇ ਉੱਪਰ। ਤੇ ਜਿਹੜੇ ਨਾਸਰਾ ਨੇ, ਵੈਸੇ ਵੀ ਕੁਝ ਲੋਕਾਂ ਦੇ ਨਾਲ ਇਸ ਤਰ੍ਹਾਂ ਹੁੰਦਾ, ਜਦੋਂ ਛੋਟੀ ਉਮਰ ਦੇ ਵਿੱਚ ਵੀ ਸੀਗੇ ਖੁਦ ਇਹਨਾਂ ਦੋਨੇ ਬੱਚਿਆਂ ਦੇ ਜਿਹੜੇ ਮਾਤਾ ਨੇ, ਮਦਰ ਨੇ, ਤੇ ਉਹ ਖੁਦ ਵੀ ਥੋੜ੍ਹੇ ਜਿਹੇ ਮਾਨਸਿਕ ਤੌਰ ਦੇ ਉੱਪਰ ਮਤਲਬ ਪ੍ਰੋਬਲਮ ਚ ਰਹੇ ਨਿੱਕੇ ਹੁੰਦੇ, ਛੋਟੀ ਉਮਰ ਦੇ ਵਿੱਚ ਹੀ ਡਿਪਰੈਸ਼ਨ ਥੋੜ੍ਹਾ ਜਿਹਾ ਰਿਹਾ ਉਹਨਾਂ ਨੂੰ, ਤੇ ਉਹਨਾਂ ਦੀ ਜਿਹੜੀ ਮਤਲਬ ਕਰੈਕਟਰ ਸੀ, ਤਬੀਅਤ ਸੀਗੀ, ਉਹ ਥੋੜ੍ਹਾ ਜਿਹਾ ਸਾਰੇ ਲੋਕ ਜਾਣਦੇ ਸੀਗੇ ਕਿ ਇੱਕ ਮਤਲਬ ਛੇਤੀ ਗੁੱਸਾ ਕਰ ਜਾਣਾ, ਛੇਤੀ ਦੁਖੀ ਹੋ ਜਾਣਾ, ਛੇਤੀ ਉਦਾਸ ਹੋ ਜਾਣਾ, ਤੇ ਇਸ ਤਰ੍ਹਾਂ ਦੀ ਲਾਈਫ ਸੀ ਕਿ ਜਿੱਥੇ ਨਾਸਰਾ ਨੂੰ ਖੁਦ ਹੀ ਇੱਕ ਆਸਰਾ ਖੁਦ ਨੂੰ ਚਾਹੀਦਾ ਸੀ, ਇੱਕ ਪ੍ਰੋਪਰ ਕੇਅਰ ਉਹਨਾਂ ਨੂੰ ਖੁਦ ਨੂੰ ਚਾਹੀਦੀ ਸੀ ਕਿ ਕੋਈ ਜਿਹੜਾ ਉਹਨਾਂ ਦਾ ਲਾਈਫ ਪਾਰਟਨਰ ਆ, ਜਿਵੇਂ ਹੁਣ ਇੱਥੇ ਇਸ ਕੇਸ ਦੇ ਵਿੱਚ ਹੈਗੇ ਜ਼ਈਦ ਜਫੀਰਾ, ਕਿ ਉਹ ਥੋੜ੍ਹਾ ਜਿਹਾ ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦੇ, ਪਰ ਨਾਸਰਾ ਦੇ ਨਾਲ ਉਲਟਾ ਕੀ ਹੋ ਗਿਆ, ਕਿਉਂਕਿ ਹੁਣ ਪਤੀ ਨੂੰ ਬਾਹਰ ਰਹਿਣਾ ਪੈਂਦਾ ਸੀ ਕੰਮ ਕਰਨਾ, ਉਲਟਾ ਇਸ ਲੜਕੀ ਦੇ ਉੱਪਰ ਜਿਹਦੀ ਆਪਣੀ ਉਮਰ ਵੀ ਬੜੀ ਥੋੜ੍ਹੀ ਸੀ, ਤੇਈ ਸਾਲ, ਉਹਨਾਂ ਨੂੰ ਖੁਦ ਹੀ ਇੱਕ ਤਾਂ ਆਪਣੀ ਮਾਨਸਿਕ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਦੇ ਨਾਲ ਰਹਿਣਾ ਪੈ ਰਿਹਾ, ਦੂਸਰਾ ਦੋ ਬੱਚੇ ਆ ਗਏ ਉਹਨਾਂ ਦਾ ਵੀ ਅਲੱਗ ਤੋਂ ਖਿਆਲ ਰੱਖਣਾ ਪੈ ਰਿਹਾ। ਤੇ ਇੰਨਾ ਵੀ ਕਰ ਲੈਂਦੇ ਆ ਲੋਕ, ਮਦਰ ਨੇ, ਮਾਂ, ਤੁਹਾਡੇ ਆਪਣੇ ਕੁੱਖੋਂ ਜੰਮੇ ਹੋਏ ਬੱਚੇ ਆ, ਤਾਂ ਉਹ ਕਰ ਰਹੇ ਸੀ ਇਹ ਸਾਰਾ ਕੁਝ। ਪਰ ਹੁਣ ਇੱਥੇ ਇੱਕ ਹੋਰ ਪ੍ਰੋਬਲਮ ਆਉਂਦੀ ਆ ਨਾਸਰਾ ਦੀ ਜ਼ਿੰਦਗੀ ਦੇ ਵਿੱਚ।
ਪਹਿਲੀ ਪ੍ਰੋਬਲਮ ਤਾਂ ਆ ਗਈ ਕਿ ਖੁਦ ਹੀ ਦਿਮਾਗੀ ਥੋੜ੍ਹਾ ਜਿਹਾ ਪ੍ਰੋਬਲਮ ਆ ਉਹਨਾਂ ਨੂੰ। ਅਗਲੀ ਪ੍ਰੋਬਲਮ ਆ ਗਈ ਕਿ ਦੋ ਬੱਚਿਆਂ ਨੂੰ ਐਕਸਟਰਾ ਇਸ ਤਰ੍ਹਾਂ ਦੇ ਨੂੰ ਸੰਭਾਲਣਾ ਪੈ ਰਿਹਾ। ਪਰ ਤੀਸਰਾ ਹੁਣ ਇੱਥੇ ਇਹ ਹੋਇਆ, ਕਿਉਂਕਿ ਦੇਖੋ ਇਸ ਤਰ੍ਹਾਂ ਨਹੀਂ ਕਿ ਮੈਂ ਕਿਸੇ ਹੁਣ ਇੱਥੇ ਧਰਮ ਨੂੰ ਕੁਝ ਵੀ ਕਹਿ ਰਿਹਾ ਜਾਂ ਕੁਝ ਵੀ, ਇੱਕ ਸਿਰਫ ਇਨਸੀਡੈਂਟ ਹੈਗਾ, ਮੈਂ ਸਿਰਫ ਉਹਦਾ ਬਿਆਨ ਕਰ ਰਿਹਾ। ਤੇ ਕਿਉਂਕਿ ਮੁਸਲਿਮ ਧਰਮ ਦੇ ਵਿੱਚ, ਕੁਵੈਤ ਦੇ ਕਲਚਰ ਦੇ ਵਿੱਚ ਇਹ ਚੀਜ਼ ਹੈਗੀ ਆ ਕਿ ਕੋਈ ਵੀ ਜਿਹੜਾ ਮਰਦ ਹੈਗਾ ਉਹ ਇੱਕ ਤੋਂ ਜ਼ਿਆਦਾ ਵਿਆਹ ਕਰਵਾ ਸਕਦਾ, ਚਾਰ ਵਿਆਹ ਤੱਕ ਕਰਾ ਸਕਦਾ। ਤੇ ਜੇ ਉਹ ਦੂਸਰਾ ਕਰਵਾ ਰਿਹਾ ਜਾਂ ਤੀਸਰਾ ਬਿਨਾਂ ਆਪਣੀ ਪਹਿਲੀ ਪਤਨੀ ਜਾਂ ਪਹਿਲੀਆਂ ਦੋ ਜਾਂ ਪਹਿਲੀਆਂ ਤਿੰਨ ਪਤਨੀਆਂ ਨੂੰ ਤਲਾਕ ਦਿੱਤੇ ਬਿਨਾਂ ਹੀ ਕਰਵਾ ਰਿਹਾ, ਤਾਂ ਉਹਨੂੰ ਸਮਾਜ ਦੇ ਵਿੱਚ ਬਿਲਕੁਲ ਇੱਕ ਨਾਰਮਲ ਚੀਜ਼ ਮੰਨਿਆ ਜਾਂਦਾ, ਜਿਵੇਂ ਕਿ ਇੱਕ ਆਮ ਲੜਕਾ ਲੜਕੀ ਆਪਣਾ ਵਿਆਹ ਕਰਾਉਂਦੇ ਆ ਉਸੇ ਤਰ੍ਹਾਂ ਹੀ ਮੰਨਿਆ ਜਾਂਦਾ। ਉਹਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਉਹਦੇ ਬਾਰੇ ਗੱਲਾਂ ਨਹੀਂ ਹੁੰਦੀਆਂ, ਕੁਝ ਨਹੀਂ ਇਸ ਤਰ੍ਹਾਂ ਦਾ ਹੁੰਦਾ। ਪਰ ਹੁਣ ਇੱਥੇ ਇੱਕ ਪ੍ਰੋਬਲਮ ਆ ਜ਼ਈਦ ਜਫੀਰਾ ਦੇ ਨਾਲ, ਕਿਉਂਕਿ ਹੁਣ ਉਹਨਾਂ ਦੇ ਜਿਹੜੇ ਵਾਈਫ ਨੇ ਨਾਸਰਾ, ਉਹਨਾਂ ਦਾ ਪੂਰਾ ਦਾ ਪੂਰਾ ਧਿਆਨ ਆਪਣੇ ਉਹਨਾਂ ਦੋਨੇ ਬੱਚਿਆਂ ਵੱਲ ਆ, ਕਿਉਂਕਿ ਉਹ ਦੋਨੇ ਬੱਚਿਆਂ ਨੂੰ ਕੁਝ ਐਕਸਟਰਾ ਕੇਅਰ ਚਾਹੀਦੀ ਆ। ਤਾਂ ਜ਼ਈਦ ਜਿਹੜੇ ਨੇ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਆ, ਕਿਉਂਕਿ ਜਿਹੜੀ ਪਤਨੀ ਵੀ ਸੀ ਉਹ ਵੀ ਉਹਨਾਂ ਦੇ ਨਾਲ ਨਹੀਂ ਹੈਗੀ ਹਰ ਟਾਈਮ। ਜਿਹੜੀ ਵੀ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਲੋੜ ਹੈਗੀ ਆ, ਭਾਵਨਾਤਮਕ ਲੋੜ ਆ ਜਾਂ ਸਰੀਰਕ ਲੋੜ ਆ ਜਾਂ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਪਤਨੀ ਉਧਰ ਬਿਜ਼ੀ ਆ। ਤਾਂ ਜ਼ਈਦ ਕਿਉਂਕਿ ਉਹਨਾਂ ਕੋਲ ਇੱਕ ਆਪਸ਼ਨ ਹੈਗੀ ਆ ਆਪਣਾ ਕੋਈ ਹੋਰ ਪਤਨੀ ਲੱਭਣ ਦੀ, ਲਾਈਫ ਪਾਰਟਨਰ ਲੱਭਣ ਦੀ, ਤਾਂ ਜ਼ਈਦ ਉਹ ਰਸਤਾ ਚੂਜ਼ ਕਰਦੇ ਆ। ਤੇ ਜ਼ਈਦ ਨਾਸਰਾ ਨੂੰ ਵੀ ਕਹਿ ਦਿੰਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦਿੰਦੇ ਆ, ਕਿਉਂਕਿ ਸਭ ਨੂੰ ਦੱਸਣਗੇ ਤਾਂ ਹੀ ਅੱਗੇ ਵਿਆਹ ਦੀ ਗੱਲ ਚੱਲੂਗੀ, ਕੋਈ ਹੋਰ ਉਹਨਾਂ ਨੂੰ ਲੜਕੀ ਮਿਲੂਗੀ ਆਪਣੇ ਦੂਸਰੇ ਵਿਆਹ ਦੇ ਲਈ। ਹੁਣ ਨਾਸਰਾ ਨੂੰ ਇਹ ਚੀਜ਼ ਪਤਾ ਲੱਗਦੀ ਹੈ, ਤਾਂ ਇੱਕ ਕਾਮਨ ਗੱਲ ਹੈਗੀ ਆ, ਉਹੀ ਆ ਕਿ ਜਿਹੜੇ ਕਾਨੂੰਨ ਬਣਾਏ ਗਏ ਆ ਜਾਂ ਜੋ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਗਈਆਂ, ਉਹ ਬਹੁਤ ਪਹਿਲਾਂ ਬਣਾਈਆਂ ਗਈਆਂ ਨੇ। ਮਰਦ ਪ੍ਰਧਾਨ ਸਮਾਜ ਰਿਹਾ ਪੂਰੀ ਦੁਨੀਆ 'ਚ, ਇਕੱਲਾ ਐ ਨਹੀਂ ਹੈਗਾ ਕਿ ਇੱਕੋ ਹੀ ਕਮਿਊਨਿਟੀ ਜਾਂ ਇੱਕੋ ਹੀ ਦੇਸ਼ ਵਿੱਚ ਜਿਹੜੇ ਬਹੁਤ ਪੁਰਾਣੇ ਹਜ਼ਾਰਾਂ ਸਾਲ ਪੁਰਾਣੇ ਹੈਗੇ ਉਹ ਇਸੇ ਤਰ੍ਹਾਂ ਹੀ ਬਣੇ ਆ। ਤਾਂ ਪਰ ਹੁਣ ਨਾਸਰਾ ਨੂੰ ਜਦੋਂ ਇਹ ਪਤਾ ਲੱਗਦਾ ਕਿ ਉਹਨਾਂ ਦਾ ਜਿਹੜਾ ਪਤੀ ਆ ਉਹ ਇੱਕ ਹੋਰ ਵਿਆਹ ਕਰਵਾਉਣ ਜਾ ਰਿਹਾ ਤੇ ਉਹਦਾ ਕਾਰਨ ਇਹ ਹੈਗਾ, ਤਾਂ ਹੁਣ ਉਹਨਾਂ ਨੂੰ ਗੁੱਸਾ ਆਉਣਾ ਜਾਇਜ਼ ਆ। ਪਰ ਨਾਸਰਾ ਇੱਥੇ ਕੁਝ ਨਹੀਂ ਕਹਿੰਦੇ, ਚੁੱਪ ਰਹਿੰਦੇ ਆ। ਜੋ ਵੀ ਉਹ ਇਸ ਡਿਸੀਜਨ ਬਾਰੇ, ਆਪਣੇ ਪਤੀ ਦੇ ਡਿਸੀਜਨ ਬਾਰੇ ਉਹਨਾਂ ਦੀ ਜਿਹੜੀ ਵੀ ਸੋਚ ਹੈਗੀ ਆ, ਉਹ ਕਿਸੇ ਦੇ ਸਾਹਮਣੇ ਉਹਨੂੰ ਜ਼ਾਹਰ ਨਹੀਂ ਕਰਦੇ ਤੇ ਉਹਨਾਂ ਦੀ ਜ਼ਿੰਦਗੀ ਉਸੇ ਤਰ੍ਹਾਂ ਹੀ ਚੱਲੀ ਜਾ ਰਹੀ ਆ, ਕਮ ਸੇ ਕਮ ਉੱਪਰਲੇ ਤੌਰ ਤੇ, ਕਮ ਸੇ ਕਮ ਉਸ ਲੈਵਲ ਤੇ ਜਿੱਥੋਂ ਲੋਕ ਉਹਨਾਂ ਨੂੰ ਦੇਖਦੇ ਆ। ਜਿਹੜਾ ਵੀ ਉਹਨਾਂ ਦਾ ਇਸ ਗੱਲ ਨੂੰ ਲੈ ਕੇ ਗੁੱਸਾ ਜਾਂ ਦੁੱਖ ਹੈਗਾ ਵਾ ਤੇ ਕਿਸੇ ਨੂੰ ਬਾਹਰ ਪਤਾ ਨਹੀਂ ਲੱਗਦਾ। ਹੌਲੀ ਹੌਲੀ ਕੋਈ ਇੱਕ ਲੜਕੀ ਲੱਭੀ ਜਾਂਦੀ ਆ, ਰਿਸ਼ਤਾ ਤੈਅ ਹੋ ਜਾਂਦਾ ਤੇ ਦਿਨ ਮੁਕੱਰਰ ਹੁੰਦਾ ਪੰਦਰਾਂ ਅਗਸਤ ਦੋ ਹਜ਼ਾਰ ਨੌਂ ਦਾ, ਜਿਸ ਦਿਨ ਜ਼ਈਦ ਜਫੀਰਾ ਦੀ ਨਿਕਾਹ ਵਾ, ਉਹਨਾਂ ਦੀ ਮੈਰਿਜ ਹੈਗੀ ਆ ਉਸ ਦਿਨ ਉਸ ਲੜਕੀ ਦੇ ਨਾਲ।
ਤੇ ਹੁਣ ਕੁਵੈਤ ਬਹੁਤ ਗਰਮ, ਇੱਕ ਅਗਸਤ ਦਾ ਮਹੀਨਾ ਵਾ, ਅਥਾਹ ਗਰਮੀ ਆ, ਟੈਂਪਰੇਚਰ ਉਸ ਦਿਨ ਪੰਤਾਲੀ ਤੋਂ ਪੰਜਾਹ ਡਿਗਰੀ ਦੇ ਨੇੜੇ ਤੇੜੇ ਆ। ਤੇ ਇੱਕ ਕੁਵੈਤ ਦੀਆਂ ਜਿਹੜੀਆਂ ਮਤਲਬ ਵਿਆਹ ਦੀਆਂ ਰਸਮਾਂ ਨੇ, ਉਹ ਵੀ ਹਰ ਕਿਤੇ ਇਸ ਤਰ੍ਹਾਂ ਹੁੰਦਾ। ਆਪਣੇ ਪੰਜਾਬੀ ਜਿਹੜੇ ਵਿਆਹ ਨੇ ਬੜੇ ਮਸ਼ਹੂਰ ਨੇ ਪੂਰੀ ਦੁਨੀਆ 'ਚ ਕਿ ਬਹੁਤ ਜ਼ਿਆਦਾ ਉਹਦੇ 'ਚ ਪੈਸਾ ਖਰਚਿਆ ਜਾਂਦਾ, ਬਹੁਤ ਕੁਝ ਹੁੰਦਾ ਵਾ, ਬੜੀ ਤਰੀਕੇ ਦੇ ਨਾਲ ਉਹਨੂੰ ਸੈਲੀਬ੍ਰੇਟ ਕੀਤਾ ਜਾਂਦਾ। ਕੁਵੈਤ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ, ਬੜੇ ਜੋਸ਼ ਨਾਲ ਵਿਆਹ ਮਨਾਏ ਜਾਂਦੇ ਆ ਉੱਥੇ, ਬਹੁਤ ਜ਼ਿਆਦਾ ਪੰਡਾਲ ਵੱਡੇ ਵੱਡੇ, ਖਾਣਾ ਅਲੱਗ-ਅਲੱਗ ਕਿਸਮਾਂ ਦਾ, ਬਹੁਤ ਜ਼ਿਆਦਾ ਮਿਊਜ਼ਿਕ, ਉਹ ਸਭ ਕੁਝ ਉੱਥੇ ਵੀ ਆ। ਤਾਂ ਉਹ ਚੱਕਰ ਦੇ ਵਿੱਚ ਉੱਥੇ ਕਿਉਂਕਿ ਟੈਂਟ ਲੱਗਦੇ ਆ ਇਸ ਚੀਜ਼ ਦੇ ਲਈ, ਤਾਂ ਟੈਂਟ ਲੱਗਦੇ ਆ ਬਹੁਤ ਵੱਡੇ ਵੱਡੇ। ਤੇ ਦੂਸਰਾ ਕੁਵੈਤ ਦਾ ਕਲਚਰ ਆ ਕਿ ਜਿਹੜੇ ਮਰਦ ਨੇ ਉਹ ਅਲੱਗ ਟੈਂਟ ਦੇ ਵਿੱਚ ਹੋਣਗੇ, ਜਿਹੜੀਆਂ ਔਰਤਾਂ ਤੇ ਬੱਚੇ ਨੇ ਉਹ ਅਲੱਗ ਟੈਂਟ ਦੇ ਵਿੱਚ ਹੋਣਗੇ। ਹੁਣ ਉਹਦਾ ਕਾਰਨ ਇਹ ਹੈਗਾ ਕਿ ਉੱਥੇ ਜਿਵੇਂ ਬੁਰਕਾ ਵਗੈਰਾ ਕਰਨ ਦਾ ਰਿਵਾਜ ਹੈਗਾ, ਤੇ ਹੁਣ ਵਿਆਹ ਦਾ ਦਿਨ ਆ, ਤੇ ਵਿਆਹ ਵਾਲੇ ਦਿਨ ਵੀ ਜੇ ਔਰਤਾਂ ਚੰਗੀ ਤਰ੍ਹਾਂ ਸੈਲੀਬ੍ਰੇਟ ਨਹੀਂ ਕਰਨਗੀਆਂ ਤਾਂ ਫਿਰ ਉਹ ਵਿਆਹ ਕਾਹਦਾ? ਤਾਂ ਇਸ ਕਰਕੇ ਇੱਕ ਇਸ ਤਰ੍ਹਾਂ ਦਾ ਮਤਲਬ ਰਸਮ ਬਣਾਈ ਗਈ ਹੈ, ਰਿਵਾਜ ਇਸ ਤਰ੍ਹਾਂ ਬਣਾਇਆ ਗਿਆ ਕਿ ਮਰਦ ਅਲੱਗ ਸੈਲੀਬ੍ਰੇਟ ਕਰਨਗੇ ਤੇ ਔਰਤਾਂ ਨੂੰ ਵੀ ਇੱਕ ਪੂਰੀ ਆਜ਼ਾਦੀ ਹੋਵੇ ਕਿ ਆਪਣਾ ਖੁੱਲ੍ਹ ਕੇ ਸੈਲੀਬ੍ਰੇਟ ਕਰ ਸਕਣ, ਗਾਣੇ ਗਾ ਸਕਣ, ਨੱਚ ਸਕਣ, ਇੱਕ ਦੂਜੇ ਨੂੰ ਮਜ਼ਾਕ ਕਰ ਸਕਣ, ਮਤਲਬ ਪੂਰਾ ਦਿਨ ਆਪਣਾ ਇੱਕ ਇੰਜੋਏ ਕਰ ਸਕਣ। ਤੇ ਕਿਉਂਕਿ ਉਸ ਟੈਂਟ ਦੇ ਵਿੱਚ ਸਿਰਫ ਔਰਤਾਂ ਜਾਂ ਸਿਰਫ ਬੱਚੇ ਹੋਣਗੇ, ਤਾਂ ਉਹ ਆਪਣੇ ਬੁਰਕੇ ਵਗੈਰਾ ਮਤਲਬ ਮੂੰਹ ਨੰਗੇ ਕਰ ਸਕਦੀਆਂ, ਸਿਰ ਨੰਗੇ ਕਰ ਸਕਦੀਆਂ, ਤਾਂ ਇਸ ਕਰਕੇ ਇਹ ਇਸ ਤਰ੍ਹਾਂ ਹੀ ਰੱਖਿਆ ਜਾਂਦਾ। ਤਾਂ ਉਹੀ ਦਿਨ ਆਉਂਦਾ ਪੰਦਰਾਂ ਅਗਸਤ ਦੋ ਹਜ਼ਾਰ ਨੌਂ, ਪਰ ਜਿਹੜੇ ਨਾਸਰਾ ਨੇ ਉਹ ਉਸ ਦਿਨ ਉਸ ਨਿਕਾਹ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ। ਕਿਉਂ? ਕਿਉਂਕਿ ਉਹਨਾਂ ਦੇ ਦੋ ਬੱਚੇ ਨੇ, ਉਹਨਾਂ ਨੂੰ ਐਕਸਟਰਾ ਕੇਅਰ ਚਾਹੀਦੀ ਆ, ਉਹ ਵਿਆਹ ਦੇ ਵਿੱਚ ਨਹੀਂ ਜਾ ਸਕਦੇ। ਜੇ ਉਹ ਨਹੀਂ ਜਾ ਸਕਦੇ ਤਾਂ ਨਾਸਰਾ ਵੀ ਨਹੀਂ ਜਾ ਸਕਦੇ, ਤਾਂ ਨਾਸਰਾ ਉਸ ਵਿਆਹ ਦੇ ਵਿੱਚ ਨਹੀਂ ਜਾਂਦੇ, ਨਹੀਂ ਪਹੁੰਚਦੇ। ਵਿਆਹ ਚੱਲ ਰਿਹਾ, ਰਸਮਾਂ ਚੱਲ ਰਹੀਆਂ, ਪਾਰਟੀ ਸ਼ੁਰੂ ਹੋ ਚੁੱਕੀ ਆ, ਖਾਣਾ ਲੱਗ ਚੁੱਕਿਆ, ਮਿਊਜ਼ਿਕ ਚੱਲ ਰਿਹਾ, ਹਰ ਕੋਈ ਪੂਰੀ ਚੰਗੀ ਤਰ੍ਹਾਂ ਨਾਲ ਇੰਜੋਏ ਕਰ ਰਿਹਾ, ਬੱਚੇ ਇੱਧਰ ਉੱਧਰ ਸ਼ਰਾਰਤਾਂ ਕਰ ਰਹੇ, ਇੱਕ ਦੂਜੇ ਦੇ ਪਿੱਛੇ ਦੌੜ ਰਹੇ ਆ, ਹਰ ਕੋਈ ਆਪਣੀ ਆਪਣੇ ਗੱਪਾਂ ਛੱਪਾਂ ਦੇ ਵਿੱਚ ਬਿਜ਼ੀ ਆ। ਦੁਪਹਿਰ ਹੁੰਦੀ ਆ, ਟੈਂਪਰੇਚਰ ਪੰਜਾਹ ਡਿਗਰੀ ਤੋਂ ਜ਼ਿਆਦਾ ਟੱਪ ਜਾਂਦਾ ਬਾਹਰ, ਟੈਂਟ ਦੇ ਅੰਦਰ ਫਿਰ ਵੀ ਕੁਛ ਹੱਦ ਤੱਕ ਠੀਕ ਆ। ਹੁਣ ਇੰਨੇ ਟਾਈਮ ਦੇ ਵਿੱਚ ਲੋਕਾਂ ਨੂੰ ਧੂਏ ਦੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਆ। ਕੁਝ ਸੈਕਿੰਡ ਲੰਘਦੇ ਆ ਕਿ ਉਹਨਾਂ ਨੂੰ ਟੈਂਟ ਦੇ ਵਿੱਚ, ਜਿਹੜਾ ਔਰਤਾਂ ਵਾਲੇ ਪਾਸੇ ਟੈਂਟ ਲੱਗਿਆ ਉੱਥੇ, ਮਰਦਾਂ ਵਾਲਾ ਨਹੀਂ, ਔਰਤਾਂ ਵਾਲੇ ਪਾਸੇ ਜਿੱਥੇ ਔਰਤਾਂ ਤੇ ਬੱਚੇ ਨੇ, ਅੱਗ ਦਿਖਣੀ ਸ਼ੁਰੂ ਹੁੰਦੀ ਆ ਟੈਂਟ ਦੇ ਅੰਦਰ। ਲੋਕਾਂ ਨੂੰ ਪਤਾ ਲੱਗਦਾ ਕਿ ਟੈਂਟ ਦੇ ਇੱਕ ਸਾਈਡ ਦੇ ਉੱਪਰ ਅੱਗ ਲੱਗ ਚੁੱਕੀ ਆ। ਤੇ ਉਹ ਅੱਗ, ਕਿਉਂਕਿ ਜਿਹੜਾ ਕੁਵੈਤ ਦਾ ਮੌਸਮ ਆ, ਉੱਥੇ ਜਿਹੜੀ ਹਵਾ ਉਹ ਬਹੁਤ ਡਰਾਈ ਆ, ਬਹੁਤ ਸੁੱਕੀ ਆ, ਉਹਦੇ 'ਚ ਨਮੀ ਬਿਲਕੁਲ ਵੀ ਨਹੀਂ ਹੈਗੀ ਕਿਉਂਕਿ ਮਾਰੂਥਲ ਦਾ ਏਰੀਆ। ਤਾਂ ਉਹ ਜਿਹੜੀ ਅੱਗ ਤੇ ਉਹਨਾਂ ਦੀ ਗਰਮੀ ਆ ਤੇ ਬਿਨਾਂ ਨਮੀ ਵਾਲੀ ਹਵਾ, ਇਹ ਤਿੰਨ ਚੀਜ਼ਾਂ ਮਿਲ ਕੇ ਉਹ ਇੱਕ ਬਹੁਤ ਹੀ ਕਹਿ ਲਓ ਕਿ ਡੈਡਲੀ ਕੰਬੀਨੇਸ਼ਨ ਬਣਦਾ। ਅਗਲੇ ਤਿੰਨ ਮਿੰਟ ਤੋਂ ਬਾਅਦ ਇਸ ਇਨਸੀਡੈਂਟ, ਜਦੋਂ ਪਹਿਲੀ ਵਾਰ ਕਿਸੇ ਨੇ ਉਸ ਟੈਂਟ ਦੇ ਵਿੱਚ ਅੱਗ ਲੱਗੀ ਦੇਖੀ। ਇੱਕ ਹੋਰ ਪ੍ਰੋਬਲਮ ਆ, ਜਿਨ੍ਹਾਂ ਨੇ ਟੈਂਟ ਲਾਇਆ ਉਹਨਾਂ ਦਾ ਪੂਰਾ ਧਿਆਨ ਸਿਰਫ ਉਹਨੂੰ ਸੋਹਣਾ ਬਣਾਉਣ ਦੇ ਵਿੱਚ, ਟੇਬਲ ਸੋਹਣੇ ਲਾਉਣ 'ਚ, ਗਲਾਸ ਸੋਹਣੇ ਰੱਖਣ 'ਚ, ਮਤਲਬ ਇਹਨਾਂ ਸਾਰੀਆਂ ਚੀਜ਼ਾਂ ਦੇ ਵੱਲ ਹੈਗਾ।
ਜਿਹਨੂੰ ਇੰਗਲਿਸ਼ ਦੇ ਵਿੱਚ ਐਸਥੈਟਿਕ ਬੋਲ ਦਿੰਦੇ ਆਪਾਂ, ਪਰ ਸੇਫਟੀ ਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਇਸ ਚੱਕਰ 'ਚ ਹੁਣ ਹੁੰਦਾ ਕੀ ਆ, ਉਸ ਟੈਂਟ ਦੇ ਵਿੱਚ ਅੰਦਰ ਆਉਣ ਦਾ ਤੇ ਬਾਹਰ ਜਾਣ ਦਾ ਸਿਰਫ ਇੱਕ ਰਸਤਾ ਵਾ, ਸਿਰਫ ਹੀ ਇੱਕ। ਲੋਕ ਇੱਕੋ ਰਸਤੇ ਤੋਂ ਅੰਦਰ ਆਉਂਦੇ ਆ ਤੇ ਬਾਹਰ ਜਾ ਰਹੇ ਆ। ਪਰ ਹੁਣ ਜਦੋਂ ਅੱਗ ਲੱਗਦੀ ਆ ਤਾਂ ਅੰਦਰ ਭਗਦੜ ਮੱਚਦੀ ਆ। ਉਸ ਭਗਦੜ ਦੇ ਵਿੱਚ ਉੱਥੋਂ ਨਿਕਲਣ ਦਾ ਰਸਤਾ ਬਹੁਤ ਹੀ ਛੋਟਾ ਵਾ। ਕੁਝ ਲੋਕ ਨਿਕਲ ਜਾਂਦੇ ਆ, ਕੁਝ ਨਹੀਂ ਨਿਕਲ ਸਕਦੇ। ਅਗਲੇ ਕੁਝ ਸੈਕਿੰਡ ਦੇ ਵਿੱਚ ਜਿਹੜਾ ਟੈਂਟ ਦੇ ਅੰਦਰਲਾ ਟੈਂਪਰੇਚਰ ਆ, ਉਹ ਪੰਜ ਸੌ ਡਿਗਰੀ ਤੱਕ ਪਹੁੰਚ ਜਾਂਦਾ। ਪੰਜ ਸੌ ਡਿਗਰੀ ਤੁਸੀਂ ਦੇਖ ਲਓ, ਜਦੋਂ ਪੰਜਾਹ ਡਿਗਰੀ ਹੁਣ ਪੰਜਾਬ ਦਾ ਵੀ ਆਪਣਾ ਪੰਤਾਲੀ ਤੋਂ ਉੱਪਰ ਟੱਪਣ ਲੱਗ ਗਿਆ, ਪੰਜਾਹ ਤੱਕ ਜਾਣ ਲੱਗ ਗਿਆ, ਤੇ ਆਪਣਾ ਕੀ ਹਾਲ ਹੁੰਦਾ। ਮੈਂ ਇੱਥੇ ਗੱਲ ਕਰ ਰਿਹਾ ਪੰਜ ਸੌ ਡਿਗਰੀ ਟੈਂਪਰੇਚਰ ਦੀ। ਤਾਂ ਜਿਹੜੇ ਲੋਕ ਅੱਗ ਦੇ ਵਿੱਚ ਝੁਲਸ ਕੇ ਨਹੀਂ ਪਹਿਲਾਂ ਮਰੇ, ਤਾਂ ਉਸ ਟੈਂਪਰੇਚਰ ਦੇ ਨਾਲ ਮਰ ਗਏ, ਕਿਉਂਕਿ ਜਿਹੜੇ ਅੰਦਰੂਨੀ ਅੰਗ ਨੇ ਆਪਣੇ, ਕਿਡਨੀਜ਼, ਲਿਵਰ, ਹਾਰਟ, ਉਹ ਇੰਨੇ ਟੈਂਪਰੇਚਰ ਨੂੰ ਹੀ ਸਹਿ ਨਹੀਂ ਸਕਦੇ, ਤਾਂ ਉਹਨਾਂ ਦੀ ਬਾਡੀ ਕੋਲੈਪਸ ਹੋ ਗਈ, ਦਿਲ ਦੀ ਧੜਕਣ ਰੁਕ ਗਈ। ਨਹੀਂ ਤਾਂ ਬਹੁਤ ਸਾਰੇ ਬੱਚੇ ਜਿਹੜੇ ਹੋਣਗੇ, ਉਹ ਭਗਦੜ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ। ਤਿੰਨ ਮਿੰਟ ਤੋਂ ਬਾਅਦ ਉਸ ਉੱਥੇ ਨਾ ਕੋਈ ਟੈਂਟ ਸੀ, ਨਾ ਕੋਈ ਜਿਉਂਦਾ ਇਨਸਾਨ ਸੀ ਜਿਹੜੇ ਅੰਦਰ ਰਹਿ ਗਏ। ਜਿਹੜੇ ਤਾਂ ਬਚ ਕੇ ਬਾਹਰ ਨਿਕਲ ਗਏ, ਉਹ ਕਿਸਮਤ ਵਾਲੇ ਰਹੇ। ਤਾਂ ਪੂਰੇ ਤਿੰਨ ਮਿੰਟ ਲੱਗੇ ਇਹ ਸਾਰੀ ਚੀਜ਼ ਨੂੰ ਖਤਮ ਹੋਣ ਦੇ ਵਿੱਚ। ਇਸ ਤੋਂ ਪਹਿਲਾਂ ਕਿ ਕੋਈ ਕੁਝ ਸਮਝ ਸਕਦਾ, ਇਸ ਤੋਂ ਪਹਿਲਾਂ ਕਿ ਕੋਈ ਕਿਸੇ ਵੀ ਤਰ੍ਹਾਂ ਦਾ ਬਚਾਓ ਕਰ ਸਕਦਾ, ਉੱਥੇ ਸਭ ਕੁਝ ਖਤਮ ਹੋ ਗਿਆ ਸੀ। ਤਿੰਨ ਮਿੰਟ ਤੋਂ ਬਾਅਦ ਉੱਥੇ ਸਿਰਫ ਧੂੰਆਂ ਸੀ ਤੇ ਬਹੁਤ ਸਾਰਾ ਸਿਰਫ ਇਨਸਾਨੀ ਮਾਸ ਸੀ, ਜਿਹੜਾ ਕਿ ਪੂਰੀ ਤਰ੍ਹਾਂ ਨਾਲ ਸੜਿਆ ਹੋਇਆ ਸੀ। ਜਿਵੇਂ ਆਪਾਂ ਆਲੂ ਨੂੰ ਭੁੰਨਦੇ ਆ, ਜਿਵੇਂ ਉਹ ਆਪਾਂ ਦੇਖੇ ਹੋਏ ਆ ਭੁੰਨੇ ਹੋਏ ਆਲੂ, ਉਸੇ ਤਰ੍ਹਾਂ ਇਨਸਾਨੀ ਮਾਸ ਪਏ ਸੀ, ਛੋਟੇ ਬੱਚੇ ਪਏ ਸੀ, ਉਹਨਾਂ ਦੇ ਸਰੀਰਾਂ ਦੇ ਵਿੱਚੋਂ, ਮਰੇ ਹੋਏ ਸਰੀਰਾਂ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਤਾਂ ਟੋਟਲ ਉਹਨਾਂ ਦੀ ਗਿਣਤੀ ਚਾਲੀ ਤੋਂ ਜ਼ਿਆਦਾ ਸੀ ਤੇ ਬਹੁਤ ਸਾਰੇ ਲੋਕ ਇਹੋ ਜਿਹੇ ਜਿਹੜੇ ਜਾਂ ਤਾਂ ਭਗਦੜ ਦੇ ਵਿੱਚ ਸੱਟਾਂ ਲੱਗੀਆਂ ਉਹਨਾਂ ਦੇ ਬਹੁਤ ਜ਼ਿਆਦਾ ਗੁੱਝੀਆਂ, ਜਾਂ ਫਿਰ ਬਹੁਤ ਜ਼ਿਆਦਾ ਹੱਦ ਤੱਕ ਉਹ ਜਲੇ ਹੋਏ ਸੀ ਉਹਨਾਂ ਦੇ ਸਰੀਰ, ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ, ਉੱਥੇ ਬਹੁਤ ਸਾਰੇ ਲੋਕਾਂ ਦੀ ਮੌਤ ਹੁੰਦੀ। ਤਾਂ ਟੋਟਲ ਮਰਨ ਵਾਲਿਆਂ ਦੀ ਗਿਣਤੀ ਸਤਵੰਜਾ, ਸਤਵੰਜਾ ਲੋਕ ਉਸ ਵਿਆਹ ਦੇ ਸਮਾਗਮ ਦੇ ਵਿੱਚ ਇਸ ਅੱਗ ਦੇ ਨਾਲ ਮਰ ਗਏ। ਇਰਾਕ ਦੀ ਹਿਸਟਰੀ ਦੀ ਇਹ ਸਭ ਤੋਂ ਵੱਡੀ ਘਟਨਾ ਸੀ, ਕਿਸੇ ਵੀ ਵਿਆਹ ਦੇ ਵਿੱਚ ਇੰਨੇ ਲੋਕਾਂ ਦਾ ਇੱਕ ਮੌਤ ਹੋ ਜਾਣੀ, ਸਤਵੰਜਾ ਲੋਕਾਂ ਦੀ। ਤਾਂ ਕਮੇਟੀ ਬੈਠਦੀ ਆ ਬਹੁਤ ਹੀ ਹਾਈ ਲੈਵਲ ਦੀ। ਦੂਸਰੀ ਗੱਲ ਇਹ ਹੈ ਕਿ ਇਰਾਕ ਇੱਕ ਸ਼ਾਂਤੀ ਵਾਲਾ ਦੇਸ਼ ਹੈਗਾ, ਬਾਕੀ ਅਮੀਰ ਦੇਸ਼ ਹੈਗਾ, ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਹੁੰਦੀਆਂ ਨੇ ਤੇ ਇਸ ਕਰਕੇ ਬਹੁਤ ਧਿਆਨ ਨਾਲ ਸਾਰੀ ਚੀਜ਼ ਨੂੰ ਪਰਖਿਆ ਜਾਂਦਾ ਤੇ ਵੱਡੇ ਅਫਸਰ ਆਉਂਦੇ ਉਹਨਾਂ ਦੇ, ਤਾਂ ਉਹ ਦੇਖਦੇ ਆ, ਅਲੱਗ-ਅਲੱਗ ਕਾਰਨ ਲੱਭਦੇ ਆ। ਜਦੋਂ ਕਾਰਨ ਉਹਨਾਂ ਨੂੰ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਲੱਗਦਾ ਕਿ ਨੈਚੁਰਲ ਕਾਰਨ ਦੇ ਨਾਲ, ਕੁਦਰਤੀ ਤੌਰ ਦੇ ਉੱਪਰ ਜਾਂ ਕਿਸੇ ਦੀ ਗਲਤੀ ਦੇ ਨਾਲ ਅੱਗ ਲੱਗੀ ਆ, ਉਹ ਬਿਲਕੁਲ ਰਿਜੈਕਟ ਕਰ ਦਿੰਦੇ ਆ। ਤਾਂ ਫਿਰ ਉਹਨਾਂ ਦਾ ਅਗਲਾ ਧਿਆਨ ਆਉਂਦਾ ਕਿ ਕੀ ਕਿਸੇ ਨੇ ਅੱਗ ਲਾਈ ਹੋ ਸਕਦੀ ਆ। ਤਾਂ ਜਦੋਂ ਇਹਦੇ ਵੱਲ ਧਿਆਨ ਜਾਂਦਾ ਤਾਂ ਫਿਰ ਅੱਗ ਕੌਣ ਲਾਊਗਾ? ਦੁਸ਼ਮਣ ਲਾਊਗਾ, ਜਿਹਦੇ ਨਾਲ ਕੋਈ ਦੁਸ਼ਮਣੀ ਆ। ਤਾਂ ਉਹ ਦੇਖਦੇ ਆ ਕਿ ਦੋਨੇ ਪਰਿਵਾਰ, ਇੱਕ ਪਾਸੇ ਜ਼ੈਦ ਜਫੀਰਾ ਜਿਨ੍ਹਾਂ ਦਾ ਵਿਆਹ, ਕਿਸੇ ਨਾਲ ਉਹਨਾਂ ਦੀ ਦੁਸ਼ਮਣੀ ਨਹੀਂ ਹੈਗੀ, ਪੂਰੇ ਸਮਾਜ ਦੇ ਵਿੱਚ ਇੱਕ ਸਿੰਪਲ ਇਨਸਾਨ ਆ ਉਹ। ਹੁਣ ਦੂਸਰਾ ਪਰਿਵਾਰ ਆਉਂਦਾ ਜਿਹਦੇ ਨਾਲ ਉਹਨਾਂ ਦੀ ਉਹਨਾਂ ਦਾ ਵਿਆਹ ਹੋ ਰਿਹਾ, ਲੜਕੀ ਵਾਲਾ ਪਰਿਵਾਰ, ਉਹ ਵੀ ਸੇਮ ਨੇ, ਇੱਕ ਸਿੰਪਲ ਪਰਿਵਾਰ, ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ। ਤਾਂ ਫਿਰ ਪੁਲਿਸ ਦਾ ਧਿਆਨ ਜਾਂਦਾ ਉਹਨਾਂ ਦੀ ਪਹਿਲੀ ਪਤਨੀ ਵੱਲ। ਹੋ ਸਕਦਾ ਇੱਕ ਦੂਸਰੀ ਚੀਜ਼ ਆ, ਹਾਲੇ ਉਹਨਾਂ ਨੂੰ ਸ਼ੱਕ ਦੇ ਆਧਾਰ ਦੇ ਉੱਪਰ ਨਹੀਂ ਰੱਖਿਆ ਗਿਆ, ਸ਼ੱਕ ਦੀ ਸੂਈ ਨਾਸਰਾ ਦੇ ਉੱਪਰ ਨਹੀਂ ਜਾਂਦੀ, ਪਰ ਇੱਕ ਚੀਜ਼ ਹੁੰਦੀ ਆ ਕਿ ਉਹ ਉਸ ਦਿਨ ਉੱਥੇ ਨਹੀਂ ਸੀਗੇ, ਤਾਂ ਪੁਲਿਸ ਵਾਲੇ ਇੱਕ ਵੈਸੇ ਹੀ ਕੁਝ ਕੁਐਸਚਨ ਪੁੱਛਣ ਲਈ ਨਾਸਰਾ ਨੂੰ ਬੁਲਾਉਂਦੇ ਆ ਤੇ ਜਦੋਂ ਹੀ ਪੁਲਿਸ ਵਾਲੇ ਨਾਸਰਾ ਦੇ ਕੋਲ ਬੈਠਦੇ ਆ ਤਾਂ ਨਾਸਰਾ ਉਸੇ ਟਾਈਮ ਇਹ ਚੀਜ਼ ਐਡਮਿਟ ਕਰ ਲੈਂਦੇ ਆ, ਮੰਨ ਲੈਂਦੇ ਆ ਕਿ ਇਹ ਜਿਹੜਾ ਵੀ ਕੁਝ ਹੋਇਆ ਇਹ ਮੈਂ ਕੀਤਾ, ਪੈਟਰੋਲ ਉੱਥੇ ਪਹਿਲਾਂ ਹੀ ਰੱਖਿਆ ਹੋਇਆ ਸੀ ਤੇ ਉਹਨੂੰ ਬਾਅਦ ਦੇ ਵਿੱਚ ਅੱਗ ਲਵਾਈ ਗਈ, ਇਹ ਇਹ ਜਿਹੜੀ ਅੱਗ ਆ ਇਹ ਮੈਂ ਖੁਦ ਲਵਾਈ ਆ। ਇਹ ਚੀਜ਼ ਹੁੰਦੀ ਹੈ। ਜਦੋਂ ਹੀ ਇਹ ਚੀਜ਼ ਉੱਥੇ ਪਤਾ ਲੱਗਦੀ ਆ ਤਾਂ ਕੁਵੈਤ ਦੇ ਪੂਰੇ ਸਮਾਜ ਦੇ ਵਿੱਚ ਇਹ ਚੀਜ਼ ਮਤਲਬ ਉਸੇ ਅੱਗ ਦੀ ਤਰ੍ਹਾਂ ਫੈਲਦੀ ਆ ਜਿਸ ਤਰ੍ਹਾਂ ਦੀ ਅੱਗ ਉਸ ਦਿਨ ਫੈਲੀ ਪੂਰੇ ਸਮਾਜ ਦੇ ਵਿੱਚ ਕਿ ਇੱਕ ਪਤਨੀ ਨੇ ਆਪਣੇ ਪਤੀ ਦੇ ਨਾਲ ਹੀ ਮਤਲਬ ਜੈਲਸੀ ਕਰਕੇ ਉਹਦੇ ਦੂਸਰੇ ਵਿਆਹ ਦੇ ਵਿੱਚ ਪੂਰੇ ਪੰਡਾਲ ਨੂੰ ਅੱਗ ਲਾਤੀ ਤੇ ਜਿਹਦੇ ਸਤਵੰਜਾ ਬੰਦੇ, ਸਤਵੰਜਾ ਬੱਚੇ ਤੇ ਔਰਤਾਂ ਦੀ ਮੌਤ ਹੋਈ। ਹੁਣ ਇਹ ਜਿਹੜਾ ਕੇਸ ਆ ਉਹ ਇੰਨਾ ਕੁ ਵੱਡਾ ਹੋ ਗਿਆ ਕੁਵੈਤ ਦਾ ਕਿ ਹਰੇਕ ਬੰਦੇ ਦਾ ਧਿਆਨ ਸਿਰਫ ਇਸ ਕੇਸ ਦੇ ਵੱਲ ਆ। ਤਾਂ ਨਾਸਰਾ ਨੇ ਬਿਆਨ ਪਹਿਲਾਂ ਹੀ ਦਿੱਤਾ, ਪਰ ਉਸ ਤੋਂ ਬਾਅਦ ਉਹਦੇ ਪਰਿਵਾਰ ਵਾਲੇ ਉਹਨੂੰ ਸਮਝਾਉਂਦੇ ਆ ਕਿ ਤੈਨੂੰ ਇਸ ਤਰ੍ਹਾਂ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ, ਤੈਨੂੰ ਵਕੀਲ ਕਰਨਾ ਚਾਹੀਦਾ ਸੀ। ਤਾਂ ਨਾਸਰਾ ਦੇ ਲਈ ਇੱਕ ਬਹੁਤ ਹੀ ਤਕੜੇ ਵਕੀਲ ਕੁਵੈਤ ਦੇ ਕੀਤੇ ਜਾਂਦੇ ਆ ਤੇ ਉਹ ਨਾਸਰਾ ਨੂੰ ਫਿਰ ਬੋਲਦੇ ਆ ਕਿ ਨਹੀਂ, ਨਾਸਰਾ ਦੇ ਬਿਹਾਫ ਦੇ ਉੱਪਰ ਉਹ ਕੋਰਟ ਨੂੰ ਕਹਿੰਦੇ ਆ ਕਿ ਜਿਹੜਾ ਵੀ ਨਾਸਰਾ ਨੇ ਬਿਆਨ ਦਿੱਤਾ ਉਹ ਪੁਲਿਸ ਵਾਲਿਆਂ ਨੇ ਜ਼ਬਰਦਸਤੀ ਲਿਖਵਾਇਆ, ਉਹ ਪ੍ਰੈਸ਼ਰ ਦੇ ਵਿੱਚ ਲਿਖਵਾਇਆ ਗਿਆ। ਪਰ ਉਦੋਂ ਤੱਕ ਕਾਫੀ ਚੀਜ਼ਾਂ ਅਗਾਂਹ ਵੱਧ ਚੁੱਕੀਆਂ ਸੀ। ਕੋਰਟ ਨੇ ਇਹ ਚੀਜ਼ ਨੂੰ ਮੰਨਣ ਤੋਂ ਪੂਰੀ ਤਰ੍ਹਾਂ ਨਾਲ ਇਨਕਾਰ ਕੀਤਾ। ਉਸ ਤੋਂ ਬਾਅਦ ਨਾਸਰਾ ਦੇ ਜਿਹੜੇ ਵਕੀਲ ਸੀਗੇ ਉਹਨਾਂ ਨੇ ਇਹ ਦਲੀਲ ਦਿੱਤੀ ਕਿ ਨਾਸਰਾ ਸ਼ੁਰੂ ਤੋਂ ਹੀ ਬਚਪਨ ਤੋਂ ਦਿਮਾਗੀ ਤੌਰ ਤੇ ਥੋੜ੍ਹੇ ਸੈਡ ਰਹਿੰਦੇ ਆ, ਪਰੇਸ਼ਾਨ ਰਹਿੰਦੇ ਆ, ਡਿਪਰੈਸਡ ਰਹਿੰਦੇ ਆ, ਉੱਪਰੋਂ ਉਹਨਾਂ ਦੇ ਕੋਲੇ ਦੋ ਬੱਚੇ ਉਸੇ ਤਰ੍ਹਾਂ ਦੇ ਹੀ ਹੋ ਗਏ ਤੇ ਫਿਜ਼ੀਕਲੀ ਵੀ ਉਹ ਠੀਕ ਨਹੀਂ ਹੈਗੇ, ਜਿਸਮਾਨੀ ਤੌਰ ਤੇ ਵੀ ਉਹਨਾਂ ਦੀ ਕੇਅਰ ਕਰਨੀ ਪੈਂਦੀ ਹੈ, ਤਾਂ ਨਾਸਰਾ ਬਹੁਤ ਪ੍ਰੈਸ਼ਰ 'ਚ ਨੇ, ਇਹਨਾਂ ਦੇ ਉੱਪਰ ਥੋੜ੍ਹਾ ਲਿਹਾਜ਼ ਕੀਤਾ ਜਾਵੇ। ਇਹ ਸਭ ਕੁਝ ਚੱਲ ਰਿਹਾ ਵਾ, ਪਰ ਉੱਥੇ ਗੁੱਸਾ ਨਾਸਰਾ ਦੇ ਵਿਰੁੱਧ ਇੰਨਾ ਕੁ ਜ਼ਿਆਦਾ ਪੂਰੇ ਸਮਾਜ ਦੇ ਵਿੱਚ ਹੈਗਾ ਕਿ ਪੂਰਾ ਦਾ ਪੂਰਾ ਕੁਵੈਤੀ ਸਮਾਜ ਸਿਰਫ ਇੱਕ ਚੀਜ਼ ਚਾਹੁੰਦਾ, ਉਹ ਹੈਗੀ ਆ ਸਜ਼ਾਏ ਮੌਤ। ਪਰ ਇਹ ਚੀਜ਼ਾਂ ਚੱਲ ਰਹੀਆਂ, ਉਹਨੇ ਦੇ ਵਿੱਚ ਇੱਕ ਦਿਲਚਸਪ ਰਿਪੋਰਟ ਆਉਂਦੀ ਆ ਨਾਸਰਾ ਨੂੰ ਲੈ ਕੇ ਡਾਕਟਰਸ ਦੀ। ਉਹ ਇਹ ਰਿਪੋਰਟ ਹੈਗੀ ਆ ਕਿ ਨਾਸਰਾ ਉਸ ਟਾਈਮ ਦੇ ਉੱਪਰ ਪ੍ਰੈਗਨੈਂਟ ਸੀਗੇ ਤੀਸਰੇ ਬੱਚੇ ਦੇ ਨਾਲ, ਉਹਨਾਂ ਨੂੰ ਤੀਸਰਾ ਬੱਚਾ ਹੋਣ ਵਾਲਾ ਸੀ, ਪਰ ਹਾਲੇ ਪ੍ਰੈਗਨੈਂਸੀ ਦੇ ਸਟਾਰਟਿੰਗ ਵਾਲੇ ਮਹੀਨੇ ਆ। ਇਸ ਚੀਜ਼ ਨੇ, ਇਸ ਖਬਰ ਨੇ ਉਸ ਕੇਸ ਨੂੰ ਪੂਰੀ ਤਰ੍ਹਾਂ ਨਾਲ ਬਦਲਤਾ। ਕਿਉਂ? ਕਿਉਂਕਿ ਕੁਵੈਤ ਦੇ ਵਿੱਚ ਇਹ ਆ ਕਿ ਕੋਈ ਵੀ ਔਰਤ ਜੇ ਉਹ ਪ੍ਰੈਗਨੈਂਟ ਹੈਗੀ ਆ, ਉਹਦੇ ਪੇਟ ਦੇ ਅੰਦਰ ਕੋਈ ਬੱਚਾ ਵਾ, ਤਾਂ ਤੁਸੀਂ ਉਹਨੂੰ ਸਜ਼ਾਏ ਮੌਤ ਨਹੀਂ ਦੇ ਸਕਦੇ। ਹੁਣ ਇੱਥੇ ਤੁਸੀਂ ਵੀ ਕਹੋਗੇ ਕਿ ਹਾਂ, ਕਿਉਂਕਿ ਇੱਕ ਬੱਚਾ ਵਾ, ਉਹਨੇ ਕੋਈ ਗਲਤੀ ਨਹੀਂ ਕੀਤੀ, ਕਿਉਂਕਿ ਜਿਵੇਂ ਇੰਡੀਆ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਹੁੰਦਾ ਜਿੱਥੇ ਸਜ਼ਾਏ ਮੌਤ ਹੈਗੀ ਆ, ਕਿ ਬੱਚੇ ਦਾ ਜਨਮ ਹੋਣ ਤੋਂ ਬਾਅਦ ਜਿੰਨਾ ਕੁ ਟਾਈਮ, ਦੋ ਚਾਰ ਸਾਲ ਹੁੰਦੇ ਆ, ਜਦੋਂ ਉਹਨੂੰ ਮਾਂ ਦੀ ਲੋੜ ਹੁੰਦੀ ਹੈ, ਉਸ ਤੋਂ ਬਾਅਦ ਸਜ਼ਾਏ ਮੌਤ ਦਿੱਤੀ ਜਾਊਗੀ। ਪਰ ਕੁਵੈਤ ਦਾ ਜਿਹੜਾ ਕਾਨੂੰਨ ਹੈਗਾ, ਉਹ ਇਹ ਕਹਿੰਦਾ ਕਿ ਇਸ ਕੇਸ ਦੇ ਵਿੱਚ ਜੇ ਕੋਈ ਔਰਤ ਪ੍ਰੈਗਨੈਂਟ ਹੈਗੀ ਆ, ਤਾਂ ਜੇ ਉਹਨੇ ਇਹੋ ਜਿਹਾ ਵੀ crime ਕੀਤਾ ਕਿ ਸਜ਼ਾਏ ਮੌਤ ਦੀ ਹੱਕਦਾਰ ਆ, ਉਹਨੂੰ ਤਾਂ ਵੀ ਸਜ਼ਾਏ ਮੌਤ ਕਦੇ ਵੀ ਨਹੀਂ ਦਿੱਤੀ ਜਾਊਗੀ, ਕਦੇ ਵੀ, ਕਿਉਂਕਿ ਹੁਣ ਉਹਦੇ ਪੇਟ ਦੇ ਅੰਦਰ ਇੱਕ ਬੱਚਾ ਤੇ ਉਹਦੀ ਜ਼ਿੰਮੇਵਾਰੀ ਪੂਰੀ ਆਪਣੇ ਬੱਚੇ ਨੂੰ ਸੰਭਾਲਣ ਦੀ ਆ। ਤਾਂ ਨਾਸਰਾ ਇੱਥੋਂ ਨਿਕਲਦੇ ਦਿਖੇ, ਸਜ਼ਾਏ ਮੌਤ ਤੋਂ ਬਚਦੇ ਦਿਖੇ। ਪਰ ਕੁਝ ਮਹੀਨੇ ਲੰਘਦੇ ਆ, ਤਾਂ ਜਦੋਂ, ਕਿਉਂਕਿ ਹੁਣ ਰੈਗੂਲਰ ਉਹਨਾਂ ਦੇ ਚੈੱਕਅਪ ਹੋ ਰਹੇ ਆ, ਤਾਂ ਡਾਕਟਰ ਇੱਕ ਚੈੱਕਅਪ ਦੇ ਦੌਰਾਨ ਇਹ ਦੇਖਦੇ ਆ ਕਿ ਨਾਸਰਾ ਦਾ ਮਿਸਕੈਰੀ ਹੋ ਚੁੱਕਿਆ, ਉਹਨਾਂ ਦੇ ਪੇਟ ਦੇ ਅੰਦਰ ਹੁਣ ਬੱਚਾ ਨਹੀਂ ਹੈਗਾ। ਕਿਸੇ ਤਰ੍ਹਾਂ ਦੇ ਨਾਲ ਉਹ ਜਿਹੜਾ ਬੱਚਾ ਸੀ, ਭਰੂਣ ਸੀਗਾ, ਉਹ ਬਾਹਰ ਨਿਕਲ ਚੁੱਕਿਆ, ਉਹਦੀ ਮੌਤ ਹੋ ਚੁੱਕੀ ਹੈ। ਤਾਂ ਨਾਸਰਾ ਨੇ ਇਸ ਚੀਜ਼ ਦਾ ਤੇ ਉਹਨਾਂ ਦੇ ਪਰਿਵਾਰ ਨੇ ਇਸ ਚੀਜ਼ ਦਾ ਜਿਹੜਾ ਦੋਸ਼ ਸੀਗਾ, ਉਹ ਆਪਣੇ ਪਤੀ ਦੇ ਉੱਪਰ ਲਾਇਆ, ਜ਼ਈਦ ਜ਼ਫੀਰਾ ਦੇ ਉੱਪਰ। ਉਹਨਾਂ ਨੇ ਇਹ ਕਿਹਾ ਕਿ ਜ਼ਈਦ ਨੂੰ ਲੱਗਦਾ ਸੀਗਾ ਕਿ ਹਾਂ, ਇਹਦੀ ਸਜ਼ਾਏ ਮੌਤ ਬਚ ਜਾਣੀ ਆ, ਤਾਂ ਉਹਨੇ ਜੇਲ੍ਹ ਦੇ ਅੰਦਰ ਕਿਸੇ ਤੋਂ ਭਿਜਵਾ ਕੇ ਕੋਈ ਇਸ ਤਰ੍ਹਾਂ ਦੀ ਦਵਾਈ, ਕੁਛ ਇਸ ਤਰ੍ਹਾਂ ਦੀ ਚੀਜ਼ ਉਹਨਾਂ ਨੂੰ ਖਾਣ ਲਈ ਦਿੱਤੀ, ਜਿਹਦੇ ਨਾਲ ਉਹਨਾਂ ਦਾ ਮਿਸਕੈਰੀ ਹੋ ਗਿਆ। ਪਰ ਕੋਰਟ ਨੇ ਜ਼ਈਦ ਜ਼ਫੀਰਾ ਦੇ ਅਗੇਂਸਟ ਇਹ ਦਲੀਲ ਨੂੰ ਨਹੀਂ ਮੰਨਿਆ। ਹੁਣ ਕਿਉਂ ਨਹੀਂ ਮੰਨਿਆ, ਇਹ ਆਪਣੇ ਆਪ 'ਚ ਇੱਕ ਅਜੀਬ ਚੀਜ਼ ਹੈਗੀ ਆ, ਕਿਉਂਕਿ ਜਦ ਡਾਕਟਰਸ ਨੇ ਕਿਹਾ ਕਿ ਉਹ ਪ੍ਰੈਗਨੈਂਟ ਨੇ, ਤਾਂ ਉਸ ਤੋਂ ਬਾਅਦ ਜਦੋਂ ਮਿਸਕੈਰੀ ਹੋਇਆ ਤਾਂ ਫਿਰ ਉਹ ਕਿਉਂ ਹੋਇਆ? ਪਰ ਇਹਦੇ ਬਾਰੇ ਦੇ ਵਿੱਚ ਕੋਰਟ ਨੇ ਅੱਗੇ ਕੁਝ ਵੀ ਨਹੀਂ ਕੀਤਾ, ਨਾ ਜ਼ਈਦ ਜ਼ਫੀਰਾ ਤੋਂ ਕਿਸੇ ਤਰ੍ਹਾਂ ਦੀ ਪੁੱਛ ਪੜਤਾਲ ਕੀਤੀ ਗਈ, ਨਾ ਕਿਸੇ ਵੀ ਹੋਰ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ ਕੀਤੀ ਗਈ। ਪਰ ਹੁਣ ਇੱਕ ਗੱਲ ਕਲੀਅਰ ਸੀ, ਕਿਉਂਕਿ ਨਾਸਰਾ ਹੁਣ ਮਾਂ ਨਹੀਂ ਬਣ ਰਹੇ ਸੀ ਕਿ ਉਹਨਾਂ ਦੇ ਪੇਟ ਦੇ ਅੰਦਰ ਹੁਣ ਕੋਈ ਬੱਚਾ ਨਹੀਂ ਹੈਗਾ, ਤਾਂ ਹੁਣ ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾ ਸਕਦੀ ਹੈ। ਇੱਕ ਹੋਰ ਦਿਲਚਸਪ ਕਾਨੂੰਨ ਹੈ ਇਹਨਾਂ ਅਰਬ ਕੰਟਰੀਜ਼ ਦਾ, ਬਹੁਤ ਸਾਰੇ ਮੇਰੇ ਦੋਸਤਾਂ ਨੂੰ ਹੋ ਸਕਦਾ ਹੈ ਪਤਾ ਹੋਵੇ, ਬਹੁਤ ਸਾਰਿਆਂ ਨੂੰ ਨਾ ਪਤਾ ਹੋਵੇ। ਉੱਥੇ ਇੱਕ ਚੀਜ਼ ਹੁੰਦੀ ਆ, ਸਪੈਸ਼ਲੀ ਕਤਲ ਦੇ ਮੁਕੱਦਮਿਆਂ ਦੇ ਵਿੱਚ ਕੋਰਟ ਪਹਿਲਾਂ ਆਪਣਾ ਫੈਸਲਾ ਦੇਣ ਤੋਂ ਪਹਿਲਾਂ ਇਹ ਫੈਸਲਾ ਉਸ ਇਨਸਾਨ ਦੇ ਪਰਿਵਾਰ ਦੇ ਉੱਪਰ ਛੱਡਦੀ ਆ ਜਿਸ ਪਰਿਵਾਰ ਦਾ ਇਨਸਾਨ ਦਾ ਕਤਲ ਹੋਇਆ। ਪਿੱਛੇ ਜਿਹੇ ਇੱਕ ਬਹੁਤ ਹਾਈ ਪ੍ਰੋਫਾਈਲ ਕੇਸ ਹੋਇਆ ਸੀਗਾ, ਸ਼ਾਇਦ ਕੁਵੈਤ 'ਚ, ਸ਼ਾਇਦ ਕਤਰ 'ਚ, ਕਿਤੇ ਇਹਨਾਂ, ਮਤਲਬ ਇਹਨਾਂ ਦੋ ਤਿੰਨ ਬਹੁਤ ਅਮੀਰ ਕੰਟਰੀਜ਼ ਇੱਕ ਜਿਹੜੇ ਅਰਬ ਦੇ ਬਹੁਤ ਅਮੀਰ ਕੰਟਰੀ ਆ। ਤਾਂ ਉੱਥੇ ਹੋਇਆ ਇਹ ਸੀਗਾ ਕਿ ਰਾਇਲ ਫੈਮਿਲੀ, ਜਿਹੜਾ ਸ਼ਾਹੀ ਪਰਿਵਾਰ ਆ, ਉਹਦੇ ਇੱਕ ਲੜਕੇ ਨੇ ਆਪਣੇ ਇੱਕ ਕਜ਼ਨ ਦਾ ਕਤਲ ਕਰਤਾ। ਮਤਲਬ ਦੋਨੇ ਉਹ ਲੜਕੇ ਸ਼ਾਹੀ ਪਰਿਵਾਰ ਦੇ ਸੀ ਤੇ ਸ਼ਾਹੀ ਪਰਿਵਾਰ ਦੇ ਤਾਂ ਸਮਝੋ ਕਿ ਬਹੁਤ ਹੀ ਅਮੀਰ ਨੇ। ਤਾਂ ਉੱਥੇ ਵੀ ਕੋਰਟ ਨੇ ਇਹੀ ਚੀਜ਼ ਕਹੀ ਕਿ ਤੁਸੀਂ ਇੱਕ ਵਾਰ ਜਿਸ ਲੜਕੇ ਦਾ ਕਤਲ ਹੋਇਆ, ਉਸ ਲੜਕੇ ਦੇ ਪਰਿਵਾਰ ਨੂੰ ਪੁੱਛ ਲਓ, ਜੇ ਉਹ ਤੁਹਾਡੇ ਲੜਕੇ ਨੂੰ ਮਾਫ ਕਰਦੇ ਆ ਤਾਂ ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਸਾਡੇ ਵੱਲੋਂ ਮਾਫੀ ਆ, ਪਰ ਜੇ ਉਹ ਨਹੀਂ ਮਾਫ ਕਰਦੇ ਤਾਂ ਫਿਰ ਉਹਨੂੰ ਸਜ਼ਾਏ ਮੌਤ ਹੋਊਗੀ। ਤਾਂ ਉਹਦੇ ਵੀਡੀਓ ਵੀ ਹੈਗੇ ਆ ਬਹੁਤ, YouTube ਦੇ ਉੱਪਰ ਵੀ ਉਹ ਨਿਊਜ਼ ਪਪੂਲਰ ਹੋਈ ਸੀ ਪੂਰੇ ਦੁਨੀਆ 'ਚ।
ਤਾਂ ਮੈਨੂੰ ਯਾਦ ਆ ਕਿ ਸ਼ਾਹੀ ਪਰਿਵਾਰ ਦੇ ਮੈਂਬਰ ਸੀਗੇ ਬਹੁਤ ਅਮੀਰ, ਤਾਂ ਉਹ ਉਸ ਦਿਨ ਆਉਂਦੇ ਆ ਬਹੁਤ ਮਹਿੰਗੀਆਂ ਕਾਰਾਂ 'ਚ, ਲੈਂਡ ਕਰੂਜ਼ਰ, ਲੈਂਡ ਰੋਵਰ, ਇਹਨਾਂ ਸਾਰਿਆਂ ਦੇ ਵਿੱਚ ਆਉਂਦੇ ਆ ਤੇ ਦੋਨੇ ਪਾਸੇ ਦੇ ਲੋਕ ਬੈਠੇ ਹੁੰਦੇ ਆ ਤੇ ਇੱਧਰੋਂ ਵੀ ਬਹੁਤ ਬਜ਼ੁਰਗ ਲੋਕ ਬੈਠੇ, ਇੱਧਰੋਂ ਵੀ ਬਹੁਤ ਮਤਲਬ ਸੈਂਕੜੇ ਦੀ ਗਿਣਤੀ 'ਚ ਲੋਕ ਬੈਠੇ ਆ। ਤੇ ਜਿਸ ਪਰਿਵਾਰ ਦੇ ਲੜਕੇ ਨੇ ਕਤਲ ਕੀਤਾ ਸੀ, ਉਸ ਪਰਿਵਾਰ ਦੇ ਜਿਹੜੇ ਵੱਡੇ ਵਡੇਰੇ ਸੀ, sardar ਲੋਕ, ਹੋਰ ਬਹੁਤ ਸਾਰੇ ਅਮੀਰ ਲੋਕ, ਉਹਨਾਂ ਨੇ ਆਪਣੀ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਪੱਗਾਂ ਹੁੰਦੀਆਂ ਨੇ ਜਿਹੜੀਆਂ ਅਰਬ ਲੋਕ ਉਹ ਆਪਣੇ ਸਿਰ ਦੇ ਉੱਪਰ ਪਾਉਂਦੇ ਆ, ਕਿਉਂਕਿ ਉਹੀ ਤੁਹਾਡੀ ਇੱਜ਼ਤ ਆ। ਜਿਵੇਂ ਪੰਜਾਬ ਆਪਾਂ ਕਹਿੰਦੇ ਆ ਪੱਗ ਹੀ ਇੱਜ਼ਤ ਆ, ਤਾਂ ਉਹ ਆਪਣੀਆਂ ਉਹ ਸਾਰੀਆਂ ਪੱਗਾਂ ਕਹਿ ਲਓ ਜਾਂ ਉਹਨਾਂ ਨੂੰ ਕਾਫੀਏ ਕਹਿ ਲਓ ਜਾਂ ਜੋ ਵੀ, ਉਹ ਲਾਹ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਰੱਖਦੇ ਆ। ਇਹ ਵੀਡੀਓਜ਼ ਨੇ, ਤੇ ਉਹਨਾਂ ਤੋਂ ਮਾਫੀ ਮੰਗਦੇ ਆ ਕਿ ਤੁਸੀਂ ਇਸ ਬੱਚੇ ਦੀ ਜਾਨ ਬਖਸ਼ ਦਿਓ। ਉਹ ਸਾਰੇ ਦੇ ਸਾਰੇ ਉਹਨਾਂ ਦੇ ਪੈਰਾਂ ਦੇ ਵਿੱਚ ਰੱਖਦੇ ਆ, ਕਦਮਾਂ 'ਚ। ਪਰ ਦੂਸਰਾ ਪਰਿਵਾਰ ਸੀ, ਉਹਨਾਂ ਨੂੰ ਗੁੱਸਾ ਸੀ, ਉਹਨਾਂ ਨੇ ਮਾਫ ਕਰਨ ਤੋਂ ਮਨਾ ਕੀਤਾ ਉਦੋਂ। ਤਾਂ ਫਿਰ ਉਸ ਤੋਂ ਬਾਅਦ ਉਸ ਲੜਕੇ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ। ਤਾਂ ਹੁਣ ਅਦਾਲਤ ਇੱਥੇ ਵੀ ਇਹੀ ਚੀਜ਼ ਕਹਿੰਦੀ ਆ, ਸਤਵੰਜਾ ਇਨਸਾਨਾਂ ਦੀ ਮੌਤ ਹੋਈ ਆ। ਤਾਂ ਹੁਣ ਅਦਾਲਤ ਨੇ ਇੱਥੇ ਇਹ ਕਿਹਾ ਕਿ ਕਿਉਂਕਿ ਇੱਕ ਔਰਤ ਆ, ਤਾਂ ਅਸੀਂ ਇਹ ਕਰ ਸਕਦੇ ਹਾਂ, ਉਹਨਾਂ ਸਤਵੰਜਾ ਮਰੇ ਹੋਏ ਔਰਤਾਂ ਤੇ ਬੱਚਿਆਂ ਦੇ ਪਰਿਵਾਰਾਂ ਦੇ ਵਿੱਚੋਂ ਜੇ ਇੱਕ ਵੀ ਇੱਕ ਇੱਕ ਵੀ ਪਰਿਵਾਰ ਨਾਸਰਾ ਦੀ ਸਜ਼ਾ ਨੂੰ ਮਾਫ ਕਰਨਾ ਚਾਹੁੰਦਾ ਤਾਂ ਇਹਨੂੰ ਸਜ਼ਾਏ ਮੌਤ ਨਹੀਂ ਦਿੱਤੀ ਜਾਊਗੀ। ਪਰ ਇੱਥੇ ਨਾਸਰਾ ਦੀ ਇੱਕ ਬਦਕਿਸਮਤੀ ਇਹ ਰਹੀ ਕਿ ਉਸ ਟਾਈਮ ਦੇ ਉੱਪਰ ਉਹ ਗੁੱਸਾ ਉਹਨਾਂ ਦੇ ਸਮਾਜ ਦੇ ਵਿੱਚ ਇੰਨਾ ਜ਼ਿਆਦਾ ਸੀ ਨਾਸਰਾ ਦੇ ਪ੍ਰਤੀ ਕਿ ਕਿਸੇ ਇੱਕ ਵੀ ਪਰਿਵਾਰ ਦੇ ਕਿਸੇ ਵੀ ਮੈਂਬਰ ਨੇ ਨਾਸਰਾ ਨੂੰ ਮਾਫ ਕਰਨਾ ਠੀਕ ਨਹੀਂ ਸਮਝਿਆ। ਸਤਵੰਜਾ ਦੇ ਸਤਵੰਜਾ ਪਰਿਵਾਰਾਂ ਨੇ ਸਜ਼ਾਏ ਮੌਤ ਮੰਗੀ ਨਾਸਰਾ ਦੀ। ਤਾਂ ਇਹ ਕੇਸ ਚੱਲਦਾ ਰਹਿੰਦਾ ਵਾ, ਥੋੜਾ ਟਾਈਮ ਲੱਗਦਾ। ਦੋ ਹਜ਼ਾਰ ਨੌ ਦੀ ਇਹ ਗੱਲ ਹੈਗੀ ਹੈ। ਤਾਂ ਫਾਈਨਲੀ ਪੱਚੀ ਜਨਵਰੀ ਦੋ ਹਜ਼ਾਰ ਸਤਾਰਾਂ ਦੇ ਦਿਨ ਨਾਸਰਾ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਹੈ ਤੇ ਨਾਸਰਾ ਦੇ ਨਾਲ ਉਸ ਦਿਨ ਸਜ਼ਾਏ ਮੌਤ ਲੈਣ ਵਾਲੇ ਸੱਤ ਹੋਰ ਇਨਸਾਨ ਹੁੰਦੇ ਆ ਤੇ ਉੱਥੇ ਵੀ ਉਹਨਾਂ ਸੱਤਾਂ ਦੇ ਵਿੱਚ ਵੀ ਇੱਕ ਲੜਕਾ ਹੁੰਦਾ, ਉਹ ਵੀ ਕੁਵੈਤ ਦੀ ਦੇ ਸ਼ਾਹੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਤਾਂ ਇੰਨੇ ਸਾਰੇ ਲੋਕਾਂ ਨੂੰ ਉਸ ਦਿਨ ਮਤਲਬ ਸਜ਼ਾਏ ਮੌਤ ਮਿਲਦੀ ਆ, ਨਾਸਰਾ ਨੂੰ ਫਾਂਸੀ ਉੱਪਰ ਲਟਕਾਇਆ ਜਾਂਦਾ। ਤਾਂ ਇਹ ਕਹਾਣੀ ਆ ਨਾਸਰਾ ਦੀ। ਪਰ ਇੱਥੇ ਇੱਕ ਚੀਜ਼ ਆ, ਸ਼ਾਇਦ ਤੁਹਾਨੂੰ ਥੋੜੀ ਅਜੀਬ ਲੱਗੇ, ਪਰ ਮੇਰਾ ਇੱਕ ਨਿੱਜੀ ਵਿਚਾਰ ਆ ਜਿਹੜਾ ਮੈਂ ਆਮ ਵੀ ਦੁਨੀਆ ਦੇ ਵਿੱਚ ਦੇਖਦਾ। ਤੇ ਦੋ ਸ਼ਬਦ ਨੇ ਇੰਗਲਿਸ਼ ਦੇ, ਇੱਕ ਹੈਗਾ ਪ੍ਰੋਵੋਕੇਸ਼ਨ, ਇੱਕ ਹੈਗਾ ਰਿਟੈਲੀਏਸ਼ਨ। ਪ੍ਰੋਵੋਕੇਸ਼ਨ ਹੁੰਦਾ ਜਦੋਂ ਆਪਾਂ ਕਿਸੇ ਨੂੰ ਭੜਕਾਉਂਦੇ ਆ ਜਾਂ ਕਿਸੇ ਨੂੰ ਉਸ ਹਾਲਤ ਤੱਕ ਲੈ ਜਾਂਦੇ ਆ, ਮਜਬੂਰ ਕਰ ਦਿੰਦੇ ਆ ਜਦੋਂ ਉਹ ਕੋਈ crime ਕਰੇ, ਕੋਈ ਜੁਰਮ ਕਰੇ। ਰਿਟੈਲੀਏਸ਼ਨ ਉਹ ਹੁੰਦਾ ਕਿ ਜਦੋਂ ਉਸ ਭੜਕਾਹਟ ਦੇ ਅਗੇਂਸਟ ਤੁਸੀਂ ਕੋਈ ਜੁਰਮ ਕਰਦੇ ਹੋ। ਆਮ ਦੁਨੀਆ 'ਚ ਮੈਂ ਖੇਡਾਂ ਬਹੁਤ ਦੇਖਦਾ ਰਹਿੰਦਾ, ਸਪੋਰਟਸ ਦੇਖਦਾ, ਆਪਾਂ ਸੜਕਾਂ ਤੇ ਚੱਲਦੇ ਹਾਂ ਤਾਂ ਆਪਾਂ ਦੇਖਦੇ ਹਾਂ, ਮੈਂ ਬਹੁਤ ਵਾਰ ਇਹ ਗੱਲ ਕਰਦਾ ਹਾਂ ਕਿ ਸਮਾਜ ਦੇ ਵਿੱਚ, ਚਾਹੇ ਪੂਰੀ ਦੁਨੀਆ ਦਾ ਸਮਾਜ ਆ, ਉੱਥੇ ਰਿਟੈਲੀਏਸ਼ਨ ਦੀ ਸਜ਼ਾ ਹਮੇਸ਼ਾ ਹੈਗੀ ਆ, ਪਰ ਪ੍ਰੋਵੋਕੇਸ਼ਨ ਦੀ ਸਜ਼ਾ ਕਦੇ ਨਹੀਂ ਹੁੰਦੀ, ਕਿਤੇ ਵੀ ਨਹੀਂ ਹੁੰਦੀ।
ਖੇਡਾਂ ਦੇ ਵਿੱਚ ਦੇਖ ਲਓ, ਹੋ ਸਕਦਾ ਕੋਈ ਦੋਸਤ ਮੇਰੇ ਫੁੱਟਬਾਲ ਨੂੰ ਦੇਖਦੇ ਹੋਣ ਨੇੜਿਓਂ, ਤੇ ਜੇ ਸਭ ਤੋਂ ਵੱਡਾ ਇਨਸੀਡੈਂਟ ਫੁੱਟਬਾਲ ਦਾ ਹੈਗਾ ਜਦੋਂ ਇਟਲੀ ਤੇ ਫਰਾਂਸ ਦਾ ਵਰਲਡ ਕੱਪ ਦਾ ਫਾਈਨਲ ਹੋਇਆ ਸੀ, ਉਹ ਮੈਟਰਾਜ਼ੀ ਤੇ ਜਿਨੇਦਿਨ ਜਿਡਾਨ ਜਿਨੇਦਿਨ ਜਿਦਾਨ ਮਤਲਬ ਫੁੱਟਬਾਲ ਦੇ ਜਗਤ ਦਾ ਸਿਤਾਰਾ ਵਾ ਇੱਕ, ਹਮੇਸ਼ਾ ਉਹਦਾ ਨਾਮ ਰਹੂਗਾ। ਪਰ ਫਾਈਨਲ ਮੈਚ ਦੇ ਵਿੱਚ ਮਟਰਾਜ਼ੀ ਕੀ ਕਰਦਾ? ਜਿਨੇਦਿਨ ਜਿਦਾਨ ਦੇ ਕੋਲ ਰਹਿੰਦਾ, ਮੈਚ ਦੇ ਵਿੱਚ ਉਹਦੇ ਕੋਲੇ ਕੋਲ ਹੀ ਰਹਿੰਦਾ ਤੇ ਉਹਦੀ ਭੈਣ ਨੂੰ ਬਹੁਤ ਗੰਦੇ ਗੰਦੇ ਆ ਮਤਲਬ ਗੱਲਾਂ ਕਹਿੰਦਾ, ਜਿਦਾਨ ਦੇ ਕੰਨਾਂ ਦੇ ਵਿੱਚ ਕਹਿੰਦਾ, ਲੰਘਦਾ ਕਰਦਾ, ਕਿਉਂਕਿ ਫੁੱਟਬਾਲ ਮੈਚ ਆ, ਤੁਸੀਂ ਕੋਲੇ ਕੋਲੇ ਭੱਜੇ ਜਾਂਦੇ ਹੋ। ਉਹਦੇ ਕੰਨਾਂ ਦੇ ਵਿੱਚ ਬਾਰ-ਬਾਰ ਉਹਦੀ ਭੈਣ ਦੇ ਬਾਰੇ ਬਹੁਤ ਹੀ ਅਸ਼ਲੀਲ ਗੱਲਾਂ ਕਹਿੰਦਾ। ਫਾਈਨਲੀ ਜਿਨੇਦਿਨ ਜਿਦਾਨ, ਫਰਾਂਸ ਦੀ ਟੀਮ ਜਿਹੜੀ ਜਿੱਤਣ ਦੀ ਹੱਕਦਾਰ ਸੀ, ਉਸ ਟੀਮ ਦਾ ਸਭ ਤੋਂ ਵੱਡਾ ਸਿਤਾਰਾ, ਉਹ ਆਪਣਾ ਆਪਾ ਖੋ ਬੈਠਦਾ ਫਾਈਨਲੀ ਤੇ ਮੈਟਰਾਜ਼ੀ ਨੂੰ ਹਿੱਟ ਕਰਦਾ। ਜਦੋਂ ਹੀ ਉਹ ਹਿੱਟ ਕਰਦਾ ਤੇ ਜਿਨੇਦਿਨ ਜਿਦਾਨ ਨੂੰ ਲਾਲ ਕਾਰਡ ਦਿੱਤਾ ਜਾਂਦਾ, ਮੈਚ ਤੋਂ ਬਾਹਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਟਲੀ ਮੈਚ ਜਿੱਤ ਜਾਂਦਾ। ਹੁਣ ਇਹ ਪਿੱਛੇ ਇੱਕ ਹੋਰ ਘਟਨਾ, ਕੰਗਣਾ ਰਣੌਤ ਦਾ ਜਿਹੜਾ ਥੱਪੜ ਕਾਂਡ ਆ, ਤੁਸੀਂ ਉਹਨੂੰ ਵੀ ਉਸੇ ਤਰ੍ਹਾਂ ਦੇਖ ਸਕਦੇ ਹੋ। ਪ੍ਰੋਵੋਕੇਸ਼ਨ ਆ, ਤੁਸੀਂ ਕਿਸੇ ਨੂੰ ਗਲਤ ਬਿਆਨ ਦੇ ਕੇ ਭੜਕਾ ਰਹੇ ਹੋ, ਬਾਰ-ਬਾਰ ਭੜਕਾ ਰਹੇ ਹੋ, ਉਹਦੇ ਮਾਤਾ ਨੂੰ ਕੁਝ ਕਹਿ ਰਹੇ ਹੋ, ਪਿਤਾ ਨੂੰ ਕੁਝ ਕਹਿ ਰਹੇ ਹੋ, ਉਹਦੀ ਕਮਿਊਨਿਟੀ ਨੂੰ ਕੁਝ ਕਹਿ ਰਹੇ ਹੋ, ਤੇ ਫਾਈਨਲੀ ਦੂਸਰਾ ਬੰਦਾ ਭੜਕ ਜਾਂਦਾ ਤੇ ਉਹ ਥੱਪੜ ਮਾਰ ਦਿੰਦਾ। ਤੇ ਉੱਥੇ ਵੀ ਹੁਣ ਤੁਸੀਂ ਦੇਖੋ ਹੀ ਹੋਇਆ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਕਿ ਥੱਪੜ ਮਾਰਨਾ ਗਲਤ ਸੀ, ਹਿੰਸਾ ਕਰਨਾ ਗਲਤ ਸੀ, ਉਹ ਤਾਂ ਸਿਰਫ ਬੋਲਿਆ ਗਿਆ। ਤਾਂ ਇਹ ਸਮਾਜ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਇਨਸੀਡੈਂਟ ਇਸ ਤਰ੍ਹਾਂ ਦੇ ਮਿਲਣਗੇ, ਖੇਡਾਂ 'ਚ ਮਿਲਣਗੇ, ਸੜਕ ਦੇ ਉੱਪਰ ਮਿਲਣਗੇ। ਕੋਈ ਬੰਦਾ ਇੱਕਦਮ ਕੱਟ ਮਾਰ ਕੇ ਨਿਕਲ ਜਾਂਦਾ ਜਾਂ ਸਾਹਮਣੇ ਕੁਝ ਇਸ ਤਰ੍ਹਾਂ ਕਰਦਾ, ਉਹ ਦੂਸਰਾ ਬੰਦਾ ਖਿਝਿਆ ਹੋਇਆ ਗੱਡੀ 'ਚੋਂ ਨਿਕਲਦਾ ਤੇ ਉਹ ਮਾਰ ਕਟਾਈ ਤੱਕ ਆ ਜਾਂਦਾ, ਕਿਉਂਕਿ ਅਸਲ 'ਚ ਪਹਿਲਾਂ ਪ੍ਰੋਵੋਕ ਹੋਇਆ ਉਹ। ਤਾਂ ਇੱਥੇ ਮੈਂ ਇਹ ਨਹੀਂ ਕਹਿ ਰਿਹਾ, ਮੈਂ ਨਾਸਰਾ ਦੀ ਸਾਈਡ ਨਹੀਂ ਲੈ ਰਿਹਾ। ਨਾਸਰਾ ਨੇ ਇੱਕ ਬਹੁਤ ਵੱਡਾ ਜੁਰਮ ਕੀਤਾ। ਉਹ ਬੱਚੇ ਤੇ ਉਹ ਇੰਨੀਆਂ ਔਰਤਾਂ, ਤਾਂ ਸਤਵੰਜਾ ਲੋਕਾਂ ਦੀ ਜਾਨ ਲੈ ਕੇ ਆਪਣੀ ਜਾਨ ਤਾਂ ਦੇਣੀ ਪੈਣੀ ਹੀ ਪੈਣੀ ਆ, ਉਹ ਤਾਂ ਬਿਲਕੁਲ ਹੈਗਾ। ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ, ਪਰ ਪ੍ਰਵੋਕ ਕਿਹਨੇ ਕੀਤਾ? ਜਿਹਨੇ ਪ੍ਰਵੋਕ ਕੀਤਾ, ਜਿਹਨੇ ਸਭ ਕੁਝ ਗਲਤ ਕੀਤਾ ਪਹਿਲਾਂ, ਜ਼ਈਦ ਜ਼ਫੀਰਾ, ਉਹ ਪਤੀ ਜਿਹਦੀ ਜ਼ਿੰਦਗੀ ਦੇ ਵਿੱਚ ਪਹਿਲਾਂ ਇੱਕ ਔਰਤ ਆਉਂਦੀ ਆ, ਉਹ ਖੁਦ ਔਰਤ ਨੂੰ ਕੇਅਰ ਦੀ ਲੋੜ ਆ ਤੇ ਉਹਦੀ ਕੇਅਰ ਨਹੀਂ ਕਰਦਾ, ਫਿਰ ਆਪਣੇ ਹੀ ਦੋ ਬੱਚੇ ਉਹਦੇ ਹੁੰਦੇ ਆ, ਉਹਨਾਂ ਦੀ ਕੇਅਰ ਨਹੀਂ ਕਰਦਾ ਤੇ ਆਪਣੀ ਪਤਨੀ ਤੇ ਆਪਣੇ ਦੋਨੇ ਬੱਚਿਆਂ ਨੂੰ ਛੱਡ ਕੇ ਇੱਕ ਨਵੀਂ ਦੁਨੀਆ ਵਸਾਉਣ ਤੁਰ ਪੈਂਦਾ, ਤੇ ਪਰ ਉਹਨੂੰ ਕੋਈ ਸਜ਼ਾ ਨਹੀਂ ਮਿਲਦੀ ਕਿਸੇ ਵੀ ਤਰ੍ਹਾਂ ਦੀ ਤੇ ਉਹ ਸਾਫ਼ ਬਚ ਨਿਕਲਦਾ। ਇੱਥੇ ਇੱਕ ਹੋਰ ਚੀਜ਼ ਹੈਗੀ ਆ ਕਿ ਉਹਦੇ ਕੋਲੇ ਆਪਸ਼ਨ ਹੈਗੀ ਆ ਇੱਕ ਹੋਰ ਪਤਨੀ ਲਿਆਉਣ ਦੀ, ਜਦੋਂ ਕਿ ਪਹਿਲੀ ਪਤਨੀ ਹੈਗੀ ਆ। ਪਰ ਜੇ ਇਹੀ ਆਪਸ਼ਨ ਨਾਸਰਾ ਨੂੰ ਦਿੱਤੀ ਜਾਂਦੀ ਕਿ ਜ਼ਈਦ ਜ਼ਫੀਰਾ ਦੇ ਜਿਉਂਦੇ ਜਿਉਂਦੇ ਜੇ ਉਹ ਇੱਕ ਹੋਰ ਪਤੀ ਨੂੰ ਲੱਭ ਲੈਂਦੀ ਤੇ ਉਹਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ, ਤੇ ਜ਼ਈਦ ਨੂੰ ਕਿਸ ਤਰ੍ਹਾਂ ਫੀਲ ਹੁੰਦਾ? ਤਾਂ ਇਸ ਤਰ੍ਹਾਂ ਹੀ ਆ, ਸਿਸਟਮ ਬਹੁਤ ਕੰਪਲਿਕੇਟਡ ਹੈਗਾ। ਗੱਲਾਂ ਸਿੰਪਲ ਕਰ ਲਓ ਤਾਂ ਬੜੀਆਂ ਸਿੰਪਲ ਲੱਗਦੀਆਂ ਨੇ, ਪਰ ਜੇ ਡੂੰਘਾਈ 'ਚ ਜਾਈਏ ਤਾਂ ਫਿਰ ਬੜਾ ਹੋਰ ਤਰ੍ਹਾਂ ਹੋ ਜਾਂਦਾ। ਤਾਂ ਇਹ ਸੀਗੀ ਜੀ ਕਹਾਣੀ ਨਾਸਰਾ ਦੀ ਤੇ ਉਹਨਾਂ ਸਤਵੰਜਾ ਲੋਕਾਂ ਦੀ। ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ, ਨਾਲ ਹੀ ਇਹ ਕਹਾਣੀ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।